ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੀ ਹਿਮਾਚਲ ਰਾਈਡ ਸਟਾਰਟ ਹੋਣ ਲੱਗੀ ਹੈ ਜੀ। ਤੇ ਹਿਮਾਚਲ ਰਾਈਡ ਤੇ ਜਾਣ ਤੋਂ ਪਹਿਲਾਂ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਹੈਗੀ, ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਦਿਆਂਗੇ ਵੀ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈ ਕੇ ਚੱਲੇ ਆਂ ਜੀ ਹਿਮਾਚਲ ਰਾਈਡ ਦੇ ਉੱਤੇ। ਤੇ ਬਾਕੀ ਇਹ ਹੈਗੀ ਹੈ ਜੀ ਆਪਣੀ ਦੂਜੀ ਰਾਈਡ, ਤੇ ਇਸ ਤੋਂ ਪਹਿਲਾਂ ਆਪਾਂ ਇੰਨੀ ਲੰਮੀ ਰਾਈਡ ਕੀਤੀ ਸੀਗੀ ਜੀ ਸਿਮਲੇ ਦੀ। ਤੇ ਸਿਮਲੇ ਦੇ ਬਲੌਗ ਜੇਕਰ ਤੁਸੀਂ ਨਹੀਂ ਦੇਖੇ ਤਾਂ ਤੁਸੀਂ ਆਪਣੇ ਚੈਨਲ ਤੇ ਜਾ ਕੇ ਸਿਮਲੇ ਦੇ ਬਲੌਗ ਦੇਖ ਸਕਦੇ ਹੋਗੇ। ਤੇ ਹੁਣ ਆਪਾਂ ਚੱਲੇ ਆਂ ਜੀ ਧਰਮਸ਼ਾਲਾ, ਤੇ ਧਰਮਸ਼ਾਲਾ, ਮੈਕਲੋਡਗੰਜ ਤੇ ਹੋਰ ਕਾਫੀ ਚੀਜ਼ਾਂ ਆਪਾਂ ਉੱਥੋਂ ਲੋਕਲ ਚੀਜ਼ਾਂ ਐਕਸਪਲੋਰ ਕਰਨੀਆਂ ਨੇ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਬਾਕੀ ਹੁਣ ਘੈਂਟ ਘੈਂਟ ਬਲੌਗ ਤੁਹਾਡੇ ਲਈ ਲੈ ਕੇ ਆਵਾਂਗੇ, ਐਪੀਸੋਡ 1, ਐਪੀਸੋਡ 2। ਤੇ ਆਪਣਾ 3-4 ਦਿਨ ਦਾ ਟੂਰ ਆ, ਤੇ 3-4 ਦਿਨ ਦੇ ਟੂਰ ਦੇ ਵਿੱਚ ਵਿੱਚ ਆਪਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਸਾਰੀ ਆਪਣੀ ਤਿਆਰੀ ਤੁਰੀ ਹੋ ਚੁੱਕੀ ਆ। ਤੇ ਸੋਚਿਆ ਆਪਾਂ ਤੁਹਾਡੇ ਨਾਲ ਵੀ ਸਾਂਝਾ ਕਰ ਲਈਏ ਵੀ ਆਪਾਂ ਕੀ ਕੁਛ ਲੈ ਕੇ ਚੱਲੇ ਆ ਜੀ। ਤੇ 3-4 ਦਿਨਾਂ ਦੇ ਟੂਰ ਦੇ ਵਿੱਚ ਵਿੱਚ ਆਪਣਾ ਕੀ ਕੁਝ ਖਰਚਾ ਆਇਆ ਤੇ ਕਿੰਨਾ ਆਪਣਾ ਮੋਟਰਸਾਈਕਲ ਚੱਲਿਆ ਹੈਗਾ, ਤੇ ਮੋਟਰਸਾਈਕਲ ਨੇ ਕਿੰਨੀ ਕੁ ਐਵਰੇਜ ਦਿੱਤੀ ਹੈ, ਕਿੰਨਾ ਕੁ ਤੇਲ ਖਾਧਾ ਗਾ, ਉਹ ਆਪਾਂ ਸਾਰਾ ਕੁਝ ਤੁਹਾਨੂੰ ਜਦੋਂ ਵਾਪਸ ਆ ਗਏ ਪਿੰਡ ਉਦੋਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਇੱਕ ਬਲੌਗ ਬਣਾਵਾਂਗੇ, ਕਿੰਨਾ ਰੋਟੀ ਪਾਣੀ ਦਾ ਖਰਚਾ ਆਇਆ ਹੈਗਾ, ਕਿੰਨਾ ਰਹਿਣ ਦਾ ਖਰਚਾ ਆਇਆ ਹੈਗਾ, ਇਹ ਸਾਰੀਆਂ ਚੀਜ਼ਾਂ ਕੱਲੀ ਕੱਲੀ ਚੀਜ਼ ਨੋਟ ਕਰਕੇ ਆਪਾਂ ਤੁਹਾਡੇ ਨਾਲ ਸਾਰਾ ਕੁਝ ਲਾਸਟ ਐਪੀਸੋਡ ਦੇ ਵਿੱਚ ਸਾਂਝਾ ਕਰਾਂਗੇ। ਸੋ ਚੈਨਲ ਨੂੰ ਦੱਬ ਕੇ ਸਪੋਰਟ ਕਰਿਓ ਜੀ। ਮੋਟਰਸਾਈਕਲ ਤੇ ਜੇਕਰ ਤੁਸੀਂ ਪ੍ਰੋਫੈਸ਼ਨਲ ਰਾਈਡ ਕਰਨੀ ਹੈਗੀ, ਪ੍ਰੋਫੈਸ਼ਨਲ ਰਾਈਡ ਕਰਨ ਲਈ ਤਾਂ ਤੁਹਾਨੂੰ ਕਾਫੀ ਚੀਜ਼ਾਂ ਦੀ ਲੋੜ ਪੈਂਦੀ ਆ। ਤੇ ਉਹ ਚੀਜ਼ਾਂ ਦੇ ਵਿੱਚੋਂ ਹਜੇ ਤੱਕ ਆਪਣੇ ਕੋਲੇ ਫਿਲਹਾਲ ਬਹੁਤ ਸਾਰੀਆਂ ਚੀਜ਼ਾਂ ਦੀ ਘਾਟ ਆ ਗਈ, ਜਿਵੇਂ ਕਿ ਰਾਈਡਿੰਗ ਗੇਅਰ ਹੋ ਗਏ, ਜੈਕਟ ਹੋ ਗਈ। ਰਾਈਡਿੰਗ ਗੇਅਰ ਦੇ ਵਿੱਚ ਤਕਰੀਬਨ ਸਾਰੀਆਂ ਚੀਜ਼ਾਂ ਹੀ ਆ ਜਾਂਦੀਆਂ ਨੇ। ਜੈਕਟ ਹੋ ਗਈ, ਗਲਵਜ਼ ਹੋ ਗਏ ਤੁਹਾਡੇ, ਲੀ ਗਾਰਡ ਹੋ ਗਏ, ਤੇ ਸ਼ੂ ਹੋ ਗਏ ਤੁਹਾਡੇ, ਵਾਟਰਪਰੂਫ ਸ਼ੂ ਹੋ ਗਏ, ਤੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਤੇ ਉਹਨਾਂ ਦੇ ਵਿੱਚੋਂ ਆਪਣੇ ਕੋਲੇ ਹਜੇ ਫਿਲਹਾਲ ਕੁਛ ਵੀ ਨਹੀਂ ਹੈ ਨਹੀਂਗਾ। ਤੇ ਤੁਸੀਂ ਸਪੋਰਟ ਕਰਿਓ ਤੇ ਆਪਾਂ ਉਹ ਚੀਜ਼ਾਂ ਵੀ ਜਲਦੀ ਆਪਾਂ ਮਤਲਬ ਪਰਚੇਜ ਕਰ ਲਾਂਗੇ। ਤੇ ਫਿਰ ਕਿਉਂਕਿ ਉਹਦੇ ਨਾਲ ਨਾ ਜ਼ਿਆਦਾ ਸੇਫਟੀ ਹੋ ਜਾਂਦੀ ਹੈਗੀ, ਕਿਉਂਕਿ ਜਿਹੜੀ ਜੈਕਟ ਹੁੰਦੀ ਹੈ ਲੈਵਲ 2 ਦੀ ਹੁੰਦੀ ਹੈ, ਹੈਲਮਟ ਹੋ ਗਿਆ, ਹੈਲਮਟ ਮੇਰੇ ਕੋਲ ਹੈਗਾ ਗਾ ਫਿਲਹਾਲ, ਉਹ ਨਾਰਮਲ ਜਿਹਾ ਹੈਲਮਟ ਲਿਆ ਸੀ ਵੀ ਮੈਂ ਤੁਹਾਨੂੰ ਦਿਖਾਊਂਗਾ, 700 ਰੁਪਏ ਦਾ ਲਿਆ ਸੀ। ਜਿਹੜੇ ਵਧੀਆ ਹੈਲਮਟ ਆਉਂਦੇ ਹੈਗੇ ਉਹ ਤਕਰੀਬਨ 2500 ਤੋਂ ਲੈ ਕੇ 5000 ਤੱਕ, ਬਾਕੀ ਤਾਂ ਹੋਰ ਵੀ ਬਹੁਤ ਮਹਿੰਗੇ ਪਏ ਨੇ, ਜਿਹੜੀ ਆਪਣੇ ਬਜਟ ਦੇ ਵਿੱਚ ਆਉਂਦੇ ਨੇ ਆਪਾਂ ਉਹ ਖਰੀਦਣੇ ਨੇਗੇ। ਕਿਉਂਕਿ ਵਾਟਰਪਰੂਫ ਬੂਟ ਚਾਹੀਦੇ ਹੁੰਦੇ ਨੇ ਆਪਾਂ ਨੂੰ, ਪਰ ਉਹ ਹਜੇ ਫਿਲਹਾਲ ਆਪਾਂ ਨੂੰ ਆਹ ਰਾਈਡ ਲਈ ਜ਼ਿਆਦਾ ਜ਼ਰੂਰੀ ਨਹੀਂ ਹੈਗੀ। ਉਹ ਜ਼ਿਆਦਾ ਜ਼ਰੂਰੀ ਆਪਾਂ ਨੂੰ ਪੈਂਦੇ ਨੇ ਜਿਵੇਂ ਸਪੀਤੀ ਰਾਈਡ ਹੋ ਗਈ, ਲਦਾਖ ਹੋ ਗਿਆ, ਇਹ ਚੀਜ਼ਾਂ ਲਈ ਉੱਧਰ ਜ਼ਿਆਦਾ ਲੋੜ ਪੈਂਦੀ ਹੈ, ਕਿਉਂਕਿ ਉੱਧਰ ਵਾਟਰ ਕ੍ਰੋਸਿੰਗ ਵਗੈਰਾ ਹੁੰਦੀ ਹੈ ਨਾ। ਜੇਕਰ ਆਪਾਂ ਗੱਲ ਕਰੀਏ ਮੇਨ ਮੇਨ ਚੀਜ਼ਾਂ ਦੀ ਤਾਂ ਤੁਹਾਨੂੰ ਇੱਕ ਜੈਕਟ ਹੋਣੀ ਚਾਹੀਦੀ ਹੈ ਤੁਹਾਡੇ ਕੋਲੇ, ਤੇ ਇੱਕ ਤੁਹਾਡੇ ਕੋਲੇ ਰਾਈਡਿੰਗ ਪੈਂਟ ਹੋਣੀ ਚਾਹੀਦੀ ਹੈ, ਗਲਵਜ਼ ਹੋਣੇ ਚਾਹੀਦੇ ਆ, ਤੇ ਇਹ ਚੀਜ਼ਾਂ ਤੁਹਾਡੇ ਲਈ ਜ਼ਰੂਰੀ ਨੇ। ਬਾਕੀ ਇੱਧਰ ਧਰਮਸ਼ਾਲਾ ਮੈਕਲੋਡਗੰਜ ਲਈ ਦੋ ਮੋਟਰਸਾਈਕਲ ਲੈ ਕੇ ਚੱਲੇ ਹਾਂ ਅਸੀਂ। ਤੇ ਪਹਿਲਾਂ ਚਾਰ ਬੰਦੇ ਸੀਗੇ ਤੇ ਚਾਰਾਂ ਦੇ ਵਿੱਚੋਂ ਤਿੰਨ ਰਹਿ ਗਏ। ਹੁਣ ਇੱਕ ਮੋਟਰਸਾਈਕਲ ਤੇ ਆਪਾਂ ਬੈਗ ਵਗੈਰਾ ਬੰਨ੍ਹ ਲੈਣੇ ਆ ਤੇ ਇੱਕ ਮੋਟਰਸਾਈਕਲ ਤੇ ਦੋ ਆਪਣੇ ਸਾਥੀ ਜਿਹੜੇ ਸਫ਼ਰਾਂ ਦੇ ਸਾਥੀ ਹੋਣਗੇ, ਆਪਣੇ ਸੱਜਣ ਮਿੱਤਰ ਨੇ, ਉਹਨਾਂ ਨਾਲ ਵੀ ਆਪਾਂ ਤੁਹਾਨੂੰ ਅਗਲੇ ਐਪੀਸੋਡ ਦੇ ਵਿੱਚ ਮਿਲਾਵਾਂਗੇ ਵੀ ਆਪਣੇ ਨਾਲ ਕੌਣ-ਕੌਣ ਚੱਲੇਗਾ। ਫਿਲਹਾਲ ਅਸੀਂ ਚਾਰ ਜਣੇ ਸੀਗੇ, ਚਾਰਾਂ ਦੇ ਵਿੱਚੋਂ ਆਪਾਂ ਹੁਣ ਤਿੰਨ ਜਣੇ ਰਹਿ ਗਏ ਤੇ ਤਿੰਨੇ ਜਣੇ ਅਸੀਂ ਸਫ਼ਰ ਕਰਾਂਗੇ ਜੀ ਧਰਮਸ਼ਾਲਾ ਮੈਕਲੋਡਗੰਜ ਦਾ। ਬਾਕੀ ਜੁੜੇ ਰਹੋ ਤੁਸੀਂ। ਤੇ ਬਾਕੀ ਆਜੋ ਫਿਰ ਆਪਾਂ ਤੁਹਾਨੂੰ ਦਿਖਾਉਣੇਗੇ ਵੀ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈ ਕੇ ਚੱਲੇ ਆਂਗੇ। ਤੇ ਆਹ ਸਮਾਨ ਆਪਾਂ ਲੈ ਕੇ ਚੱਲੇ ਆਂਗੇ ਨਾਲ, ਤੇ ਇਹਨਾਂ ਵਿੱਚੋਂ ਇੱਕ ਇੱਕ ਕਰਕੇ ਮੈਂ ਤੁਹਾਨੂੰ ਸਾਰਾ ਕੁਝ ਦੱਸ ਦਾਂਗਾ ਵੀ ਆਪਾਂ ਕੀ ਕੀ ਚੀਜ਼ ਲੈ ਕੇ ਚੱਲੇ ਆਂਗੇ। ਤੇ ਸਭ ਤੋਂ ਪਹਿਲਾਂ ਤਾਂ ਜੇ ਆਪਾਂ ਗੱਲ ਕਰੀਏ, ਇੱਕ ਆਪਾਂ ਆਹ ਕਿੱਟ ਲੈ ਕੇ ਚੱਲੇ ਆਂਗੇ।
ਤੇ ਇਹ ਕਿੱਟ ਮੈਂ 700 ਰੁਪਏ ਦੀ ਲਈ ਸੀਗੀ ਬਰਨਾਲਿਓਂ, ਤੇ ਕਾਫੀ ਸਮਾਨ ਆ ਜਾਂਦਾ ਇਹਦੇ 'ਚ ਤਕਰੀਬਨ। ਸਾਈਡ ਕਿੱਟ ਤੇ ਇਹ ਆਪਣੇ ਕੱਪੜੇ ਦੀ ਦੁਕਾਨ ਆ, ਇਹ ਮੈਂ ਲੁਧਿਆਣਿਓਂ ਲਈ ਸੀਗੀ। ਤੇ ਬਾਕੀ ਜੇ ਕਿਸੇ ਨੇ ਲੈਣੀ ਆ ਤਾਂ ਤੁਸੀਂ ਮੈਨੂੰ ਆਰਡਰ ਪਾ ਸਕਦੇ ਹੋਗੇ ਆਪਣੀ ਦੁਕਾਨ ਤੇ ਆ ਕੇ, ਰਾਣਾ ਫੈਸ਼ਨ ਸਟੂਡੀਓ ਤਪਾ ਮੰਡੀ ਜੀ। ਉਸ ਤੋਂ ਬਾਅਦ ਇਹ ਆਪਾਂ ਲਿਆ ਸੀਗਾ ਜੀ ਇੱਕ ਹੈਲਮਟ, ਤੇ ਇਹ ਵੀ ਮੈਂ ਲਿਆ ਸੀਗਾ ਬਰਨਾਲਿਓਂ, ਤੇ ਇਹ ਹੈਗਾ ਜੀ ਆਪਣੇ ਮੋਟੋ ਵਲੋਗਿੰਗ ਵਾਸਤੇ। ਇਹ 700 ਰੁਪਏ ਦਾ ਮੈਂ ਲਿਆ ਸੀਗਾ ਹੈਲਮਟ। ਤੇ ਪਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਹੈਲਮਟ ਵੀ ਤੁਹਾਡੇ ਕੋਲੇ ਵਧੀਆ ਹੋਣਾ ਚਾਹੀਦਾ ਹੈਗਾ। ਤੇ ਇਹ ਨਾਰਮਲ ਹੈਲਮਟ ਆ, ਇਹਦੇ ਵਿੱਚ ਕੀ ਕੀ ਕਮੀਆਂ ਨੇ ਇਹ ਵੀ ਕਿਸੇ ਦਿਨ ਆਪਾਂ ਤੁਹਾਡੇ ਨਾਲ ਬਾਕੀ ਸਾਂਝੀਆਂ ਕਰਾਂਗੇ, ਪਰ ਥੋੜ੍ਹਾ ਬਹੁਤਾ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ ਵੀ ਇਹਦੇ ਵਿੱਚ ਜਿਹੜੀਆਂ ਪੈੜਾਂ ਵਗੈਰਾ ਹੁੰਦੀਆਂ ਨਾ, ਇਹ ਬਾਹਲੀ ਜ਼ਿਆਦਾ ਨਹੀਂ ਹੁੰਦੀ। ਜਿਵੇਂ ਫੋਮ ਹੁੰਦੀ ਹੈ ਲੱਗੀ ਹੋਈ, ਇਹਦੇ 'ਚ ਬਾਹਲੀ ਨਹੀਂ ਹੈਗੀ, ਬਸ ਜਿਵੇਂ ਇੱਥੇ ਤੁਹਾਡੀਆਂ ਗੱਲ੍ਹਾਂ ਜਿਹੀਆਂ ਕੋਲੇ ਆ ਗਈ। ਤੇ ਜਦੋਂ ਇਹਦੇ ਵਿੱਚ ਆਪਾਂ ਮੋਟੋ ਵਲੋਗਿੰਗ ਕਰਨ ਵਾਸਤੇ ਮਾਈਕ ਵਗੈਰਾ ਲਾਉਣੇ ਹੈਗੇ ਤਾਂ ਉਹਦੇ ਵਿੱਚ ਆਵਾਜ਼ ਨਹੀਂ ਤੁਹਾਡੀ ਸਹੀ ਆਉਂਦੀ, ਕਿੜਕਿੜ ਜਿਹੀ ਦੀ ਆਵਾਜ਼ ਆਉਂਦੀ ਹੈਗੀ। ਜਿਵੇਂ ਮੈਂ ਸ਼ਿਮਲਾ ਰਾਈਡ 'ਤੇ ਗਿਆ ਸੀਗਾ, ਉਦੋਂ ਮੈਂ ਇਹਦੇ ਅੰਦਰ ਉਹ ਮਾਈਕ ਲਾਇਆ ਸੀਗਾ ਵਾਇਰ ਵਾਲਾ, ਤੇ ਵਾਇਰ ਵਾਲੇ ਮਾਈਕ ਲਾ ਕੇ ਇਹਦੇ ਨਾਲ ਮੋਟੋ ਵਲੋਗਿੰਗ ਕੀਤੀ ਸੀਗੀ, ਤੇ ਪਰ ਉਦੋਂ ਜ਼ਿਆਦਾ ਵਧੀਆ ਇਹਦੀ ਆਵਾਜ਼ ਨਹੀਂ ਆਈ, ਤਾਂ ਕਰਕੇ ਇਸ ਵਾਰ ਮੈਂ ਵਾਇਰਲੈਸ ਮਾਈਕ ਯੂਜ਼ ਕਰ ਰਿਹਾ। ਆਪਾਂ ਲੈ ਕੇ ਚੱਲੇ ਹਾਂ ਜੀ ਤਾਵਲ ਨਹਾਉਣ ਨੂਣ ਵਾਸਤੇ, ਤੇ ਤਿੰਨ ਮੈਂ ਇਹ ਲੈ ਕੇ ਚੱਲਿਆ ਜੀ ਰੁਮਾਲ, ਇਹ ਆਪਣੇ ਗਲ ਦੇ ਵਿੱਚ ਪੈ ਜਾਊਗਾ ਜੀ, ਇੱਕ ਆਪਣੇ ਸਿਰ ਵਾਸਤੇ ਹੋ ਜਾਊਗਾ, ਇੱਕ ਐਕਸਟਰਾ ਲੈ ਕੇ ਚੱਲਿਆ ਗਾ, ਤੇ ਇੱਕ ਲੈ ਕੇ ਚੱਲਿਆ ਜੀ ਮੈਂ ਸ਼ੋਰਟਸ, ਤੇ ਤਿੰਨ ਕੁ ਮੈਂ ਲੋਅਰ ਲੈ ਕੇ ਚੱਲਿਆ, ਤਿੰਨ ਚਾਰ ਟੀ-ਸ਼ਰਟਾਂ ਫੁੱਲ ਸਲੀਵ ਲੈ ਕੇ ਚੱਲਿਆ ਗਾ, ਤੇ ਚਾਰ ਕੁ ਟੀ-ਸ਼ਰਟਾਂ ਮੈਂ ਹਾਫ ਸਲੀਵ ਦੀਆਂ ਲੈ ਕੇ ਚੱਲਿਆ ਗਾ, ਕਿਉਂਕਿ ਜਿਹੜੀਆਂ ਫੁੱਲ ਸਲੀਵ ਦੀਆਂ ਟੀ-ਸ਼ਰਟਾਂ ਨੇ ਉਹ ਰਾਈਡ ਕਰਨ ਵਾਸਤੇ ਆ ਵੀ ਬਾਹਾਂ ਕਾਲੀਆਂ ਕੂਲੀਆਂ ਨਾ ਹੋਣ। ਤੇ ਇੱਕ ਮੈਂ ਲੈ ਕੇ ਚੱਲਿਆ ਗਾ ਜੀ ਅੱਪਰ, ਤੇ ਇਹ ਜਿਵੇਂ ਰਾਹ ਦੇ ਵਿੱਚ ਕਈ ਵਾਰ ਮੀਂਹ ਕਣੀ ਆ ਜਾਂਦਾ ਹੈਗਾ, ਮੀਂਹ ਕਣੀ ਤੋਂ ਆਪਾਂ ਨੂੰ ਬਚਾਉਣ ਵਾਸਤੇ ਆ। ਇਹਦੇ ਅੰਦਰ ਨੈੱਟ ਲੱਗਿਆ ਹੋਇਆ ਹੈਗਾ। ਜੇ ਥੋੜ੍ਹੀ ਬਹੁਤੀ ਠੰਡ ਵੀ ਹੋ ਗਈ ਆਪਾਂ ਨੂੰ ਤਾਂ ਵੀ ਇਹ ਠੰਡ ਤੋਂ ਬਚਾ ਦੂਗਾ, ਕਿਉਂਕਿ ਸ਼ਿਮਲਾ ਰਾਈਡ ਤੇ ਇਹ ਚੀਜ਼ਾਂ ਨੇ ਮੈਨੂੰ ਬਹੁਤ ਕੰਮ ਦਿੱਤਾ ਹੈਗਾ, ਧਿਆਨ ਰੱਖਿਓ। ਆਪਣੀ ਕੈਮਰਾ ਕਿੱਟ, ਤੇ ਇਹਦੇ ਵਿੱਚ ਆਪਣਾ ਸਾਰਾ ਮੋਟੋ ਵਲੋਗਿੰਗ ਦਾ ਸੈਟਅਪ ਆ ਜੀ। ਇਹ ਸੈਲਫੀ ਸਟਿੱਕ ਹੋ ਗਈ, ਇਹ ਆਪਣਾ DJI Osmo Action ਹੋ ਗਿਆ ਜੀ, ਤੇ ਇਹਦੇ ਨਾਲ ਹੀ ਆਪਾਂ ਜ਼ਿਆਦਾਤਰ ਵਲੌਗ ਸ਼ੂਟ ਕਰਦੇ ਆਂਗੇ। ਆਪਣੇ ਡਿਜੀਟੈਕ ਦੇ ਮਾਈਕ, ਤੇ ਜਿਹੜੇ ਕਿ ਵਾਇਰਲੈਸ ਮਾਈਕ ਨੇ, ਇਹ ਮੈਂ ਵਾਇਰਲੈਸ ਮਾਈਕ ਯੂਜ਼ ਕਰਦਾ ਗਾ ਜੀ। ਇਹ ਮੈਂ ਹੁਣ ਪਿੱਛੇ ਜਿਹੇ ਲਏ ਸੀਗੇ 4000 ਰੁਪਏ ਦੇ। ਤੇ ਜੇਕਰ ਆਪਾਂ ਕੈਮਰੇ ਦੀ ਗੱਲ ਕਰੀਏ ਤਾਂ ਕੈਮਰਾ ਇਹਨੂੰ ਲਏ ਨੂੰ ਹੋ ਗਏ ਤਕਰੀਬਨ 3 ਕੁ ਸਾਲ, ਜਦੋਂ ਦਾ ਆਪਣਾ YouTube channel start ਕੀਤਾ ਹੈਗਾ। ਇੱਕ ਆਪਾਂ ਇਹ ਲੈ ਕੇ ਚੱਲੇ ਹਾਂ। ਇਸ ਵਾਰ ਆਪਾਂ ਹੈਲਮਟ ਦੇ ਵਿੱਚ ਵਾਇਰਲੈਸ ਮਾਈਕ ਯੂਜ਼ ਕਰਾਂਗੇ। ਇਹ ਮੈਂ ਇੱਕ ਦਿਨ ਪਹਿਲਾਂ ਚੈੱਕ ਕਰ ਲਏ ਸੀਗੇ ਲਾ ਕੇ, ਆਵਾਜ਼ ਬਹੁਤ ਸੋਹਣੀ ਆ ਰਹੀ ਇਹਨਾਂ ਦੀ। ਤੇ ਜੇਕਰ ਤੁਸੀਂ ਮੋਟਰਸਾਈਕਲ ਤੇ ਰਾਈਡ ਕਰਦੇ ਹੋ ਤਾਂ ਆਹ ਲੁਬਰੀਕੇਟ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਚੈਨ ਨੂੰ ਕਰਨਾ। ਬਾਕੀ ਹੈ ਜਦੋਂ ਸੁੱਕੀ ਹੋ ਜਾਂਦੀ ਨਾ, ਖੜਕਾ ਆਵਾਜ਼ ਬਹੁਤ ਜ਼ਿਆਦਾ ਕਰਨ ਲੱਗ ਜਾਂਦੀ ਹੈ, ਜਿਵੇਂ ਚੈਨ ਢਿੱਲੀ ਹੋ ਗਈ ਹੁੰਦੀ ਆ। ਤੇ ਇੱਕ ਆਪਾਂ ਇਹ ਲੈ ਕੇ ਚੱਲੇ ਆ ਨਾਲ, ਬਾਕੀ ਆਈਫੋਨ ਦਾ ਅਡਾਪਟਰ ਹੋ ਗਿਆ ਆਪਣਾ। ਲੈ ਕੇ ਚੱਲੇ ਆ ਜੀ ਆਪਾਂ ਪਾਵਰ ਬੈਂਕ, ਤੇ ਇੱਕ ਡਰਾਇਰ ਲੈ ਕੇ ਚੱਲੇ ਆਂਗੇ। ਕੋਈ ਕੱਪੜੇ ਗਿੱਲੇ ਹੋਏ, ਕੋਈ ਜਰਾਬਾਂ ਗਿੱਲੀਆਂ ਹੋ ਗਈਆਂ, ਉਹਨੂੰ ਸੁਕਾਉਣ ਵਾਸਤੇ ਵੀ ਇਹ ਕੰਮ ਦੇਊਗੀ ਆਪਾਂ ਨੂੰ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਬਲੌਗਾਂ ਬਲੂਗਾਂ 'ਚ ਦੇਖਣ ਨੂੰ ਹੀ ਮਿਲਦੀਆਂ ਨੇ। ਮੈਂ ਵੀ ਇਹ ਬਲੌਗ 'ਚੋਂ ਦੇਖੀ ਸੀ, ਤਾਂ ਕਰਕੇ ਮੈਂ ਇਹ ਪਹਿਲੀ ਵਾਰ ਕੈਰੀ ਕਰ ਰਿਹਾ। ਪਹਿਲਾਂ ਮੈਂ ਸ਼ਿਮਲਾ ਬਲੌਗ 'ਚ ਇਹਨੂੰ ਮੈਂ ਲੈ ਕੇ ਨਹੀਂ ਸੀ ਗਿਆ। ਤੇ ਨਾਲ ਇਹਦੇ ਇੱਕ ਕੰਘਾ ਹੋ ਗਿਆ, ਨਾਲ ਆਹ ਹੇਅਰ ਸਪਰੇਅ ਹੋ ਗਈ ਵਾਲਾਂ ਵੂਲਾਂ ਦਾ ਸਟਾਈਲ ਸਟੂਲ ਜਿਹਾ ਬਣਾਉਣ ਵਾਸਤੇ। ਤਿੰਨ ਚਾਰ ਜੋੜੇ ਮੈਂ ਜਰਾਬਾਂ ਦੇ ਕੈਰੀ ਕਰ ਰਿਹਾ ਗਾ।
ਕਈ ਵਾਰ ਗਿੱਲੇ ਗੁੱਲੇ ਹੋ ਜਾਂਦੇ ਆ। ਤੇ ਇੱਕ ਮੇਰੇ ਕੋਲ ਸ਼ੂ ਨੇ ਰੈੱਡ ਟੇਪ ਦੇ, ਬਾਕੀ ਮੈਂ ਉਹ ਲੈ ਕੇ ਚੱਲਿਆ ਗਾ। ਤੇ ਲੋਅਰਾਂ ਬਾਕੀ ਮੈਂ ਤੁਹਾਨੂੰ ਦੱਸਤੀਆਂ, ਸ਼ਾਰਟਸ ਹੋ ਗਏ। ਬਸ ਆਹ ਚੀਜ਼ਾਂ ਆਪਾਂ ਇਸ ਵਾਰ ਟੂਰ ਤੇ ਲਿਜਾ ਰਹੇ ਹਾਂ ਜੀ। 3-4 ਦਿਨ ਦੀ ਆਪਣੀ ਰਾਈਡ ਹੈਗੀ ਤੇ 3-4 ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਇੰਨਾ ਕੁ ਸਮਾਨ ਬਹੁਤ ਆ, ਉਹ ਸਾਰਾ ਆਪਣਾ ਇਹ ਕਿੱਟ ਦੇ ਵਿੱਚ ਆ ਜਾਊਗਾ। ਤੇ ਬਾਕੀ ਬਾਹਲੀਆਂ ਚੀਜ਼ਾਂ ਦੀ ਆਪਾਂ ਨੂੰ ਲੋੜ ਹੈ ਨਹੀਂ ਗੀ ਹੋਰ। ਤੇ ਸਾਰੀ ਆਪਣੀ ਤਿਆਰੀ ਹੋ ਚੁੱਕੀ ਆ। ਸਵੇਰੇ ਆਪਾਂ ਨਿਕਲਦੇ ਹਾਂ ਜੀ ਅਰਲੀ ਮਾਰਨਿੰਗ, ਤੇ ਸਵੇਰੇ 5 ਕੁ ਵਜੇ ਰਾਈਡ ਆਪਾਂ ਸਟਾਰਟ ਕਰਾਂਗੇ। ਤੇ ਬਾਕੀ ਜੁੜੇ ਰਹੋ ਤੁਸੀਂ ਚੈਨਲ ਨੂੰ, ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਲਿੰਕ ਜ਼ਰੂਰ ਸਾਂਝਾ ਕਰ ਲਿਓ। ਤੇ ਘੈਂਟ ਘੈਂਟ ਬਲੌਗ ਤੇ ਤੁਹਾਨੂੰ ਘੈਂਟ ਘੈਂਟ ਜਿਹੀਆਂ ਚੀਜ਼ਾਂ ਦਿਖਾਵਾਂਗੇ ਜਿਹੜੀਆਂ ਕਿਸੇ ਨੇ ਐਕਸਪਲੋਰ ਨਹੀਂ ਕੀਤੀਆਂ ਹੋਣੀਆਂ। ਤੇ ਐਪੀਸੋਡ ਆਉਣਗੇ ਚਾਰ, ਤਕਰੀਬਨ ਪੰਜ ਐਪੀਸੋਡ ਆਉਣਗੇ। ਤੇ ਬਾਕੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਗਾ, ਜਿੰਨਾ ਟੋਟਲ ਖਰਚਾ ਹੋਊਗਾ ਤੁਹਾਨੂੰ ਉਹ ਸਾਰਾ ਮੈਂ ਟੋਟਲ ਕਰਕੇ ਦੱਸ ਦੂੰਗਾ। ਉਹ ਸਾਰਾ ਕੁਝ ਤੁਹਾਨੂੰ ਮਿਲੂਗਾ ਜੀ ਲਾਸਟ ਐਪੀਸੋਡ ਦੇ ਵਿੱਚ। ਤੇ ਜੇਕਰ ਤੁਸੀਂ ਸਪੋਰਟ ਕਰੋਗੇ ਤਾਂ ਆਪਾਂ ਅਗਲੇ ਸਾਲ ਸਪੀਤੀ ਤੇ ਲਦਾਖ ਦੀ ਰਾਈਡ ਜ਼ਰੂਰ ਕਰਾਂਗੇ, ਤੇ ਪਰ ਉਹਦੇ ਵਾਸਤੇ ਤੁਹਾਨੂੰ ਸਪੋਰਟ ਕਰਨੀ ਪੈਣੀ ਹੈ। ਜੇਕਰ ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਾਂ ਅਗਲੇ ਸਾਲ ਲਦਾਖ ਦਾ ਪਲਾਨ ਕਰਾਂਗੇ। ਤੇ ਸਪੀਤੀ ਹੋ ਗਿਆ, ਮਤਲਬ ਪੂਰੀਆਂ ਡੇਂਜਰਸ ਜਿਹੜੀਆਂ ਜਗ੍ਹਾ ਨੇ, ਜਿਵੇਂ ਜਾਂਸਕਰ ਵੈਲੀ ਹੋ ਗਈ, ਹੋਰ ਜਿਹੜੀਆਂ ਵੀ ਹੋ ਗਈਆਂ, ਕਿਉਂਕਿ ਮੈਂ ਡੇਲੀ ਬਲੌਗ ਵਲੂਗ ਦੇਖਦਾ ਰਹਿੰਦਾ ਗਾ ਤੇ ਉੱਥੇ ਆਪਣੀ ਜਾਣ ਦੀ ਤਮੰਨਾ ਹੈਗੀ ਹੈਗੀ ਬਹੁਤ ਟਾਈਮ ਤੋਂ। ਤੇ ਹੁਣ ਆਪਣੇ ਕੋਲੇ ਸਾਰੇ ਸਹੂਲਤਾਂ ਹੈਗੀਆਂ ਨੇ ਜਾਣ ਵਾਲੀਆਂ, ਬਸ ਇਕੱਲੇ ਰਾਈਡਿੰਗ ਗੇਅਰ ਨਹੀਂ ਹੈਗੇ। ਰਾਈਡਿੰਗ ਗੇਅਰ ਜੇ ਤੁਸੀਂ ਸਪੋਰਟ ਕਰੋਗੇ ਤਾਂ ਕਰਕੇ ਆਪਣੇ ਕੋਲ ਰਾਈਡਿੰਗ ਗੇਅਰ ਆਉਣੇ ਆ। ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਜਿੰਨੇ ਵੀ ਦੋਸਤ ਮਿੱਤਰ ਦੇਖ ਰਹੇ ਆ। ਧੰਨਵਾਦ ਜੀ।